ਫਗਵਾੜਾ ਦੇ ਇੱਕ ਨਿੱਜੀ ਸਕੂਲ ਦੀ ਅਧਿਆਪਕਾ ਦੇ ਛੁੱਟੀ ਸਮੇਂ ਘਰ ਜਾਂਦੇ ਸਮੇਂ ਐਕਟਿਵਾ ਤੋਂ ਡਿੱਗ ਜਾਣ ਕਾਰਨ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਜ਼ਖਮੀ ਅਧਿਆਪਕਾ ਦੀ ਪਹਿਚਾਣ ਪੂਨਮ ਸ਼ਰਮਾ ਵਾਸੀ ਬੰਗਾ ਰੋਡ ਫਗਵਾੜਾ ਵਜੋਂ ਹੋਈ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪੂਨਮ ਸ਼ਰਮਾ ਜਦੋਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਸਾਥੀ ਅਧਿਆਪਕਾ ਨਾਲ ਸਕੂਲ ਤੋਂ ਘਰ ਵਾਪਸ ਜਾ ਰਹੀ ਸੀ ਤਾਂ ਅਚਾਨਕ ਚੱਕਰ ਆਉਣ ਕਾਰਨ ਉਹ ਐਕਟਿਵਾ ਤੋਂ ਡਿੱਗ ਪਈ, ਜਿਸ ਕਾਰਨ ਉਸ ਦੇ ਸਿਰ ਵਿੱਚ ਸੱਟ ਵੱਜੀ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀ ਅਧਿਆਪਕਾ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਹਾਇਰ ਸੈਂਟਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਸਰ, ਇਹ ਪੂਨਮ ਮੈਮ ਸੀਗੇ, ਕਨਵੈਂਟ ਸਕੂਲ ਪੜ੍ਹਾਉਂਦੇ ਨੇ ਇਹ, ਅਤੇ ਸਕੂਲ ਦੀ ਛੁੱਟੀ ਹੋਈ ਅਤੇ ਵਾਪਸ ਆਉਂਦੇ ਪਏ ਸੀਗੇ, ਆਪਣੇ ਘਰ ਜਾਂਦੇ ਸੀ। ਮੂਹਰੇ ਹੋਰ ਮੈਡਮ ਡਰਾਈਵ ਕਰਦੇ ਸੀ ਐਕਟਿਵਾ, ਇਹ ਪਿੱਛੇ ਬੈਠੇ ਸੀ। ਇਹ ਕ ਜਿੱਦਾਂ ਹੁਣ ਪਤਾ ਲੱਗਾ ਬਾਕੀਆਂ ਤੋਂ, ਆਪਾਂ ਮੌਕੇ 'ਤੇ ਮੈਂ ਕਾਰ 'ਚ ਆਉਂਦਾ ਪਿਆ ਸੀ ਆਪਣੇ ਮੈਡਮ ਨਾਲ ਸਕੂਲ ਤੋਂ ਲੈ ਕੇ ਮੈਡਮ ਨੂੰ, ਹੋਰ ਮੈਡਮ ਨੂੰ, ਅਤੇ ਉਹਨਾਂ ਦੇ ਪਿੱਛੋਂ ਚੱਕਰ ਆਏ, ਐਕਟਿਵਾ ਤੋਂ ਪਿੱਛੋਂ ਡਿੱਗ ਗਏ ਥੱਲੇ, ਅਤੇ ਜਿਹੜੀ ਥੜੀ ਹੁੰਦੀ ਆ ਨਾ ਥ ਥਰਡ ਲੇਨ ਦੀ, ਸਰਵਿਸ ਲੇਨ ਦੀ, ਉਹ ਥੜੀ ਡਿਵਾਈਡਰ ਸਿਰ 'ਚ ਸੱਟ ਲੱਗ ਗਈ ਉਹਨਾਂ ਦੇ, ਬਲੀਡਿੰਗ ਮੌਕੇ 'ਤੇ ਹੋ ਗਈ।
ਸਰ, ਸੱਟ ਸੱਟ ਕਿੰਨੀ ਕੁ ਲੱਗੀ ਇਹਨਾਂ ਦੇ?
ਸੱਟ ਜਿੱਦਾਂ ਹੁਣ ਦੱਸਦੇ ਪਏ ਆ, ਇੱਥੇ ਫਸਟ ਏਡ ਤਾਂ ਦੇ ਦਿੱਤਾ ਆ ਉਹਨਾਂ ਨੂੰ, ਸਟਿਚਿਸ ਹੋ ਗਏ, ਇੰਜੈਕਸ਼ਨ ਲੱਗ ਗਏ ਆ, ਪਰ ਉਹਨਾਂ ਨੇ ਰੈਫਰ ਕੀਤਾ ਕਿਸੇ ਹੋਰ ਹੋਸਪਿਟਲ, ਨਿਊਰੋ ਨੂੰ ਦਿਖਾ ਲਓ ਕਿ
ਸਰ, ਇਹ
ਤੇ ਕਿੱਥੇ ਦੇ ਰਹਿਣ ਵਾਲੇ
ਸਿਰ 'ਚ ਲੱਗੀ ਆ।
ਕਿੱਥੇ ਦੇ ਰਹਿਣ ਵਾਲੇ ਆ ਸਰ?
ਕਿੱਥੇ ਦੇ ਰਹਿਣ ਵਾਲੇ ਆ?
ਬੰਗਾ ਰੋਡ 'ਤੇ ਰਹਿੰਦੇ ਆ ਜੀ।
ਸਾਡੇ ਕੋਲ ਇੱਕ ਸਕੂਲ ਟੀਚਰ ਆਏ ਹੈਗੇ ਹੈ, ਕਹਿ ਰਹੇ ਨੇ ਕਿ ਉਹ ਜਿਹੜਾ ਹੈਗਾ ਵਹੀਕਲ ਦੇ ਉੱਤੋਂ ਡਿੱਗ ਗਏ ਹੈਗੇ ਅਤੇ ਇਹ ਫਿਲਹਾਲ ਹੈਡ ਇੰਜਰੀ ਦੇ ਨਾਲ ਸਾਡੇ ਕੋਲ ਆਏ ਹੈ ਅਤੇ ਅਸੀਂ ਉਹਨਾਂ ਦਾ ਇਲਾਜ ਕਰ ਰਹੇ ਹਾਂ ਅਤੇ ਬਟ ਹੁਣ ਉਹ ਕਿਉਂ ਡਿੱਗੇ ਹਾਂ ਜਾਂ ਡਿੱਗ ਕੇ ਸੱਟ ਲੱਗੀ ਹੈ, ਉਸ ਚੀਜ਼ ਵਾਸਤੇ ਸੀਟੀ ਸਕੈਨ ਵਗੈਰਾ ਜੋ ਵੀ ਇਨਵੈਸਟੀਗੇਸ਼ਨ ਚਾਹੀਦੀਆਂ, ਉਹ ਅਸੀਂ ਉਹਨਾਂ ਨੂੰ ਆਰਡਰ ਕਰ ਦਿੱਤੀਆਂ।
ਕੰਡੀਸ਼ਨ ਕਿੱਦਾਂ ਮੈਡਮ?
ਕੰਡੀਸ਼ਨ ਹਜੇ ਫਿਲਹਾਲ ਕ੍ਰਿਟੀਕਲ ਹੈ, ਬਟ ਬਾਕੀ ਅਸੀਂ ਆਫਟਰ ਦਾ ਸੀਟੀ ਰਿਪੋਰਟ ਜਿਹੜਾ ਕਮੈਂਟਸ ਕਰ ਸਕਦੇ।
ਤੇ ਮੈਡਮ, ਪਹਿਚਾਣ ਹੋਈ ਇਹਨਾਂ ਦੀ, ਕੀ ਨਾਮ ਵਗੈਰਾ ਇਹਨਾਂ ਦਾ?
ਅਮ ਇਹ ਸਕੂਲ ਟੀਚਰ ਹੈਗੇ ਨੇ, ਡਿਊ ਟੂ ਪ੍ਰਾਈਵੇਸੀ ਰੀਜ਼ਨਸ ਅਸੀਂ ਜਿਹੜਾ ਹੈਗਾ ਡਿਸਕਲੋਜ਼ ਨਹੀਂ ਕਰ ਸਕਦੇ ਉਹਨਾਂ ਦੀ ਆਇਡੈਂਟੀਟੀ।
ਫਗਵਾੜਾ ਦੇ ਇੱਕ ਨਿੱਜੀ ਸਕੂਲ ਦੀ ਅਧਿਆਪਕਾ ਦੇ ਛੁੱਟੀ ਸਮੇਂ ਘਰ ਜਾਂਦੇ ਸਮੇਂ ਐਕਟਿਵਾ ਤੋਂ ਡਿੱਗ ਜਾਣ ਕਾਰਨ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਜ਼ਖਮੀ ਅਧਿਆਪਕਾ ਦੀ ਪਹਿਚਾਣ ਪੂਨਮ ਸ਼ਰਮਾ ਵਾਸੀ ਬੰਗਾ ਰੋਡ ਫਗਵਾੜਾ ਵਜੋਂ ਹੋਈ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪੂਨਮ ਸ਼ਰਮਾ ਜਦੋਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਸਾਥੀ ਅਧਿਆਪਕਾ ਨਾਲ ਸਕੂਲ ਤੋਂ ਘਰ ਵਾਪਸ ਜਾ ਰਹੀ ਸੀ ਤਾਂ ਅਚਾਨਕ ਚੱਕਰ ਆਉਣ ਕਾਰਨ ਉਹ ਐਕਟਿਵਾ ਤੋਂ ਡਿੱਗ ਪਈ, ਜਿਸ ਕਾਰਨ ਉਸ ਦੇ ਸਿਰ ਵਿੱਚ ਸੱਟ ਵੱਜੀ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀ ਅਧਿਆਪਕਾ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਹਾਇਰ ਸੈਂਟਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਸਰ, ਇਹ ਪੂਨਮ ਮੈਮ ਸੀਗੇ, ਕਨਵੈਂਟ ਸਕੂਲ ਪੜ੍ਹਾਉਂਦੇ ਨੇ ਇਹ, ਅਤੇ ਸਕੂਲ ਦੀ ਛੁੱਟੀ ਹੋਈ ਅਤੇ ਵਾਪਸ ਆਉਂਦੇ ਪਏ ਸੀਗੇ, ਆਪਣੇ ਘਰ ਜਾਂਦੇ ਸੀ। ਮੂਹਰੇ ਹੋਰ ਮੈਡਮ ਡਰਾਈਵ ਕਰਦੇ ਸੀ ਐਕਟਿਵਾ, ਇਹ ਪਿੱਛੇ ਬੈਠੇ ਸੀ। ਇਹ ਕ ਜਿੱਦਾਂ ਹੁਣ ਪਤਾ ਲੱਗਾ ਬਾਕੀਆਂ ਤੋਂ, ਆਪਾਂ ਮੌਕੇ 'ਤੇ ਮੈਂ ਕਾਰ 'ਚ ਆਉਂਦਾ ਪਿਆ ਸੀ ਆਪਣੇ ਮੈਡਮ ਨਾਲ ਸਕੂਲ ਤੋਂ ਲੈ ਕੇ ਮੈਡਮ ਨੂੰ, ਹੋਰ ਮੈਡਮ ਨੂੰ, ਅਤੇ ਉਹਨਾਂ ਦੇ ਪਿੱਛੋਂ ਚੱਕਰ ਆਏ, ਐਕਟਿਵਾ ਤੋਂ ਪਿੱਛੋਂ ਡਿੱਗ ਗਏ ਥੱਲੇ, ਅਤੇ ਜਿਹੜੀ ਥੜੀ ਹੁੰਦੀ ਆ ਨਾ ਥ ਥਰਡ ਲੇਨ ਦੀ, ਸਰਵਿਸ ਲੇਨ ਦੀ, ਉਹ ਥੜੀ ਡਿਵਾਈਡਰ ਸਿਰ 'ਚ ਸੱਟ ਲੱਗ ਗਈ।